ਨੈੱਟ ਤੇ ਕਾਫੀ ਜਗ੍ਹਾ ਤੇ ਗਲਤ ਇਨਫੋਰਮੇਸ਼ਨ ਪਾਈ ਹੋਈ ਹੈ ਕਿ 250 ਰੁਪਏ ਟਿਕਟ ਆ, ਤੇ ਉਹ ਸਿਰਫ 25 ਰੁਪਏ ਹੈ ਜੀ, 250 ਨਹੀਂ ਹੈਗੀ। ਇਹ ਕਲਾਕਾਰੀ ਦੇਖੋ ਜੀ ਆਪਣਾ, ਬੜੀ ਘੈਂਟ ਲੱਗਦੀ ਹੈ ਜੀ ਇਹ ਚੀਜ਼। ਤੇ ਜਦੋਂ ਅਸੀਂ ਚੀਜ਼ ਸਭ ਤੋਂ ਪੁਰਾਣੀ ਹੋਵੇ, ਉਦੋਂ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਹੈ। ਕਿਉਂਕਿ ਪਹੁੰਚ ਗਏ ਜੀ ਆਪਾਂ ਆਪਣੀ ਅੱਜ ਦੀ ਲੋਕੇਸ਼ਨ ਤੇ, ਦੀਊ। ਦੀਊ ਐਂਡ ਦਮਨ ਦੇ ਵਿੱਚੋਂ ਦੀਊ ਟਾਪੂ ਤੇ ਆਇਆ ਜੀ ਅੱਜ ਮੈਂ। ਤਾਂ ਤੁਸੀਂ ਸਭ ਤੋਂ ਪਹਿਲਾਂ ਜਿੱਥੇ ਵੀ ਹੋ ਪੂਰੇ ਸ਼ਹਿਰ ਦੇ ਵਿੱਚ, Ahmedabad ਦੇ ਵਿੱਚ, ਉੱਥੋਂ ਤੁਸੀਂ ਆਪਣਾ ਕੋਈ ਵੀ ਬੱਸ ਆਟੋ ਲੈ ਕੇ ਕਾਲੂਪੁਰ ਰੇਲਵੇ ਸਟੇਸ਼ਨ ਆ ਜਾਣਾ। ਇਹ ਪਿੰਡ ਨੇ ਜੀ Gujarat ਦੇ, ਦੇਖੋ ਹਜੇ ਕਿੰਨੇ ਬੈਕਵਰਡ ਪਿੰਡ ਨੇ ਜੀ। ਉਬਰ ਉਦੋਂ ਬੈਸਟ ਹੈ ਜਦੋਂ ਆਪਾਂ ਨੇੜੇ ਤੇੜੇ ਜਾਣਾ ਹੋਵੇ ਜਾਂ ਆਪਣੇ ਕੋਲ ਕੋਈ ਹੋਰ ਸਾਧਨ ਨਾ ਹੋਵੇ। ਤੇ ਐਵੇਂ ਤਾਂ ਆਪਾਂ ਬੱਸਾਂ ਦੇ ਵਿੱਚ ਟਰੈਵਲ ਕਰ ਸਕਦੇ ਹਾਂ ਅਗਰ ਆਪਾਂ ਬਜਟ ਟੂਰ ਘੁੰਮਣਾ। ਇਹ ਰਗੜਾ ਪੂਰੀ ਹੈ ਜੀ। ਤੇ ਹਾਂਜੀ ਦੋਸਤੋ, ਨਵਾਂ ਦਿਨ, ਨਵੀਂ ਸਵੇਰ ਤੇ ਨਵਾਂ ਵਲੌਗ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੇ ਵਲੌਗ ਦੇ ਵਿੱਚ। ਆਪਾਂ ਹੈਗੇ ਆ ਜੀ Ahmedabad ਦੇ ਵਿੱਚ ਤੇ ਅੱਜ ਵੀ ਆਪਾਂ ਤੁਹਾਨੂੰ Ahmedabad ਦੇ ਗੇੜੇ ਮਰਾਵਾਂਗੇ, ਦੇਖਾਂਗੇ। ਇੱਕ ਮਾਲ ਵੀ ਇੱਥੇ ਅਲਫਾ 1, ਉੱਥੇ ਵੀ ਜਾਵਾਂਗੇ ਅੱਜ। ਤੇ ਇੱਕ ਅਦਾਲਵ ਕੀ ਵਾਓ ਖੂਹ ਆ ਜੀ ਇੱਥੇ, ਤੇ ਅਦਾਲਵ ਸਟੈਪ ਵੈਲ ਵੀ ਕਹਿ ਦਿੰਦੇ ਆ ਉਹਨੂੰ ਇੰਗਲਿਸ਼ 'ਚ। ਤੇ ਉੱਥੇ ਦੇਖਦੇ ਆ, ਉੱਥੇ ਜਾਂਦੇ ਆ। ਹੈਗਾ ਵੈਸੇ ਬੜੀ ਦੂਰ ਆ, ਘੰਟੇ ਡੇਢ ਘੰਟੇ ਦਾ ਸਫ਼ਰ ਆ। ਤੇ ਤੁਹਾਨੂੰ ਦਿਖਾਉਂਦੇ ਆ ਜੀ ਉੱਥੇ ਜਾ ਕੇ। ਪਹਿਲਾਂ ਦੇਖਦੇ ਆ ਆਪਣਾ ਕੁਝ ਖਾ ਪੀ ਲਈਏ, ਉਸ ਤੋਂ ਬਾਅਦ ਜਾਵਾਂਗੇ ਜੀ। ਆਪਣਾ ਫਰੂਟ ਮਾਰਕੀਟ ਨਰੋਡਾ ਦੀ, ਨਰੋਡਾ ਜਗ੍ਹਾ ਦਾ ਨਾਮ ਆ ਜਿੱਥੇ Ahmedabad ਦੇ ਵਿੱਚ ਆਪਾਂ ਰੁਕੇ ਹੋਏ ਆ। ਤੇ ਫਰੂਟ ਮਾਰਕੀਟ ਹੈ ਜੀ ਇਹ। ਮਾਰਕੀਟ ਹੈ ਜੀ ਪੂਰੀ ਅੰਦਰ ਜਾ ਕੇ ਫਰੂਟ ਦੀ। ਇਹ ਰਗੜਾ ਪੂਰੀ ਹੈ ਜੀ। ਤੇ ਵਿੱਚ ਨਾ ਇਹਦੇ ਵਿੱਚ ਕੀ ਆ, ਆਪਣਾ ਬਣਦੇ ਦਾ ਸਟਾਈਲ ਦੱਸ ਦੇਣਾ ਮੈਂ ਤੁਹਾਨੂੰ। ਪੂੜੀ ਨੂੰ ਨਾ ਜਿਵੇਂ ਆਪਾਂ ਮੱਠੀ ਨੂੰ ਪੂਰਾ ਉਹ ਨਹੀਂ ਕਰ ਦਿੰਦੇ ਹਾਰਡ, ਉਵੇਂ ਕਰਕੇ ਉਹਨੂੰ ਭੋਰ ਕੇ ਉਹਦੇ ਵਿੱਚ ਛੋਲਿਆਂ ਦੀ ਸਬਜ਼ੀ ਪਾ ਕੇ ਜੀ। ਯੂਪੀ ਦੀ ਆਈਟਮ ਹੈ ਜੀ ਇੱਥੇ ਇਹ। ਮੌਸਮ ਥੋੜਾ ਠੀਕ ਆ, ਬੱਦਲਵਾਈ ਜੀ ਆ, ਉਹਦੇ ਕਰਕੇ ਧੁੱਪ ਨਹੀਂ ਲੱਗ ਰਹੀ। ਤੇ ਚੱਲਦੇ ਆ ਜੀ ਹੁਣ ਆਪਾਂ। ਥੋੜਾ ਜਿਹਾ ਇੱਥੇ ਲੋਕਲ ਫੂਡ ਖਾ ਕੇ ਦੇਖਿਆ ਸੀਗਾ ਜਿਹੜਾ ਮੈਂ ਤੁਹਾਨੂੰ ਦਿਖਾਇਆ, ਵਧੀਆ ਸੀਗਾ। ਚੱਲਦੇ ਹੁਣ ਅੱਗੇ। ਐਵੇਂ ਲੋਕਲ ਬੱਸ ਸਟੈਂਡ ਬਣੇ ਹੋਏ ਨੇ BRTS, ਤੇ ਬੱਸ ਇੱਥੇ ਆ ਕੇ ਰੁਕਦੀ ਹੈ ਜੀ। ਇੱਥੋਂ ਆਪਾਂ ਨੇ ਅੰਦਰ ਐਂਟਰ ਕਰਨਾ ਹੁੰਦਾ, ਇਹ ਦਰਵਾਜ਼ਾ ਬਣਿਆ ਹੋਇਆ। ਤੇ ਵਧੀਆ ਸਿਸਟਮ ਹੈ ਜੀ ਇੱਥੇ ਬੱਸਾਂ ਦਾ, ਟਰਾਂਸਪੋਰਟੇਸ਼ਨ ਦਾ। ਆਪਣੇ ਪਟਿਆਲੇ 'ਚ ਤਾਂ ਤੁਹਾਨੂੰ ਪਤਾ ਕੋਈ ਹਿਸਾਬ ਕਿਤਾਬ ਹੈ ਨਹੀਂ ਐਵੇਂ ਦਾ, ਛੋਟਾ ਸ਼ਹਿਰ ਆ ਤਾਂ ਕਰਕੇ। ਚੰਡੀਗੜ੍ਹ 'ਚ ਵੀ ਚਲੋ ਜਿਵੇਂ ਬੱਸਾਂ ਹੈਗੀਆਂ ਨੇ, ਇੱਥੇ ਵੀ ਉਵੇਂ ਆ। ਇੱਥੇ ਥੋੜਾ ਜਿਹਾ ਹੋਰ ਤਰੀਕੇ ਦੀਆਂ, ਉੱਥੇ ਹੋਰ ਤਰੀਕੇ ਦੀਆਂ। ਹੈਗਾ ਜੀ ਮੈਂ ਕਾਲੂਪੁਰ ਰੇਲਵੇ ਸਟੇਸ਼ਨ, ਉੱਥੋਂ ਬੱਸ ਲੈ ਕੇ ਤੇ 10 ਰੁਪਏ ਲੱਗੇ ਸੀਗੇ ਉੱਥੋਂ ਇੱਥੇ ਤੱਕ ਆਉਣ ਦੇ। ਇੱਥੋਂ ਹੁਣ ਦੁਬਾਰਾ ਆਪਾਂ ਬੱਸ ਚੇਂਜ ਕਰਨੀ ਆ ਤੇ ਦੇਖਦੇ ਆ ਆਪਾਂ ਅੱਗੇ ਦਾ ਸਫ਼ਰ ਕਿਵੇਂ ਦਾ ਤੇ ਕਿੰਨੇ ਪੈਸੇ। ਉਬਰ ਦੇ ਵਿੱਚ ਮੈਂ ਚੈੱਕ ਕੀਤਾ ਸੀਗਾ ਅੱਜ, ਕਾਫੀ ਦੂਰ ਹੋਣ ਕਰਕੇ ਉਬਰ ਦੇ ਵਿੱਚ 190 ਰੁਪਈਆ ਲੱਗ ਰਿਹਾ ਸੀ ਅੱਜ। ਤੇ ਮੈਂ ਇੰਨਾ ਥੋੜਾ ਜਿਹਾ ਜਾਇਜ਼ ਨਹੀਂ ਸਮਝਿਆ, ਕਿਉਂਕਿ ਉਬਰ ਉਦੋਂ ਬੈਸਟ ਹੈ ਜਦੋਂ ਆਪਾਂ ਨੇੜੇ ਤੇੜੇ ਜਾਣਾ ਹੋਵੇ ਜਾਂ ਆਪਣੇ ਕੋਲ ਕੋਈ ਹੋਰ ਸਾਧਨ ਨਾ ਹੋਵੇ। ਤੇ ਐਵੇਂ ਤਾਂ ਆਪਾਂ ਬੱਸਾਂ ਦੇ ਵਿੱਚ ਟਰੈਵਲ ਕਰ ਸਕਦੇ ਹਾਂ ਅਗਰ ਆਪਾਂ ਬਜਟ ਟੂਰ ਘੁੰਮਣਾ। ਤੁਸੀਂ ਅਦਾਲਜ ਕੀ ਵਾਓ ਘੁੰਮਣਾ ਜੀ, ਜਦੋਂ ਤੁਸੀਂ ਇੱਥੇ ਆਏ ਤਾਂ ਤੁਸੀਂ ਸਭ ਤੋਂ ਪਹਿਲਾਂ ਜਿੱਥੇ ਵੀ ਹੋ ਪੂਰੇ ਸ਼ਹਿਰ ਦੇ ਵਿੱਚ, Ahmedabad ਵਿੱਚ, ਉੱਥੋਂ ਤੁਸੀਂ ਆਪਣਾ ਕੋਈ ਵੀ ਬੱਸ ਆਟੋ ਲੈ ਕੇ ਕਾਲੂਪੁਰ ਰੇਲਵੇ ਸਟੇਸ਼ਨ ਆ ਜਾਣਾ। ਤੇ ਕਾਲੂਪੁਰ ਰੇਲਵੇ ਸਟੇਸ਼ਨ ਦੇ ਸਾਹਮਣੇ ਬਿਲਕੁਲ ਇੱਥੇ ਇਹ ਟਿਕਟ ਕਾਊਂਟਰ ਹੈ, ਇੱਥੇ ਰੇਲਵੇ ਸਟੇਸ਼ਨ ਦੇ ਸਾਹਮਣੇ ਬੱਸ ਦਾ। ਇੱਥੋਂ ਟਿਕਟ ਲੈ ਲੈਣੀ ਹੈ ਜੀ ਅਦਾਲਜ ਕੀ ਵਾਓ। ਤੇ 30 ਰੁਪਏ ਦੀ ਟਿਕਟ ਹੈ ਜੀ ਇੱਥੋਂ ਅੱਗੇ। ਤੇ 7 ਨੰਬਰ ਬੱਸ ਤੇ 42 ਨੰਬਰ ਬੱਸ ਇੱਥੋਂ ਰੁਕੇਗੀ ਜੀ, ਉਹ ਸਿੱਧਾ ਅਦਾਲਜ ਕੀ ਵਾਓ ਜਾਏਗੀ ਜੀ ਉੱਥੇ। ਤੇ ਉੱਥੇ ਜਾ ਕੇ ਜਦੋਂ ਖਾਲੀ ਹੋ ਜਾਏਗੀ, ਉੱਥੋਂ ਉਤਰ ਜਾਣਾ। ਉੱਥੋਂ 4 ਨੰਬਰ ਦੀ ਬੱਸ ਹੈ ਜੀ ਅੱਗੇ, ਮੈਂ ਤੁਹਾਨੂੰ ਦੱਸਦਾ ਜਿਵੇਂ ਵੀ ਕੋਈ। ਗਿਆ ਸੀ ਜੀ, ਪਹੁੰਚ ਗਿਆ ਸੀ ਅਦਾਲਜ ਸਟੈਪ ਵੈਲ। ਤੇ ਸਭ ਤੋਂ ਪਹਿਲਾਂ ਇੱਥੋਂ ਜਦੋਂ ਮੈਂ ਤੁਹਾਨੂੰ ਪਿੱਛੋਂ ਦਿਖਾਇਆ ਸੀਗਾ ਸਟੇਸ਼ਨ ਤੋਂ, ਆਪਣਾ ਕਾਲੂਪੁਰ ਸਟੇਸ਼ਨ ਤੋਂ ਤੁਸੀਂ ਬੱਸ ਫੜਨੀ ਹੈ ਜੀ 7 ਨੰਬਰ। 7 ਨੰਬਰ ਬੱਸ ਤੁਹਾਨੂੰ ਉਤਾਰੇਗੀ ਜੀ ਆਪਣਾ BICS circle ਕਰਕੇ ਇੱਕ ਸਟੇਸ਼ਨ ਆ ਕਾਫੀ ਸਟੇਸ਼ਨਸ ਬਾਅਦ, ਤੇ ਉੱਥੇ ਤੁਸੀਂ ਉਤਰ ਜਾਣਾ ਜੀ, BRICS ਪਤਾ ਨਹੀਂ ਕੁਛ ਐਵੇਂ ਕਰਕੇ। ਤੇ ਉਸ ਤੋਂ ਬਾਅਦ ਤੁਸੀਂ 4 ਨੰਬਰ ਬੱਸ ਫੜਨੀ ਹੈ ਜੀ, ਉੱਥੋਂ ਹੀ ਸੇਮ ਸਟੇਸ਼ਨ ਤੋਂ ਹੀ, ਕਿਤੇ ਹੋਰ ਨਹੀਂ ਜਾਣਾ, ਬੱਸ ਸਟੈਂਡ ਆ ਜੀ ਉਹ। ਤੇ ਉੱਥੋਂ ਹੀ ਬੱਸ ਫੜ ਕੇ 4 ਨੰਬਰ ਤੁਸੀਂ ਆਪਣਾ ਤੀਜਾ ਸਟਾਪ ਆ ਜੀ ਅਦਾਲਜ ਸਰਕਲ, ਇੱਥੇ ਉਤਰ ਕੇ ਆ ਜਾਣਾ। ਤੇ ਇੱਥੇ ਉਤਰਨ ਤੋਂ ਬਾਅਦ ਆਪਣਾ 900 ਕੁ ਮੀਟਰ ਪੈਦਲ ਤੁਰ ਕੇ ਆਉਣਾ ਅੰਦਰ ਨੂੰ, ਲੈਫਟ ਹੈਂਡ ਨੂੰ ਚੌਂਕ ਤੋਂ, ਤੇ ਸਿੱਧਾ ਆ ਕੇ ਅੱਗੇ ਦੁਬਾਰਾ ਚੌਂਕ ਆਏਗਾ, ਚੌਂਕ ਤੋਂ ਅੱਗੇ ਦੁਬਾਰਾ ਫਿਰ ਸਿੱਧਾ ਹੀ ਆ ਕੇ ਆਪਣਾ ਇਹ ਅਦਾਲਜ ਸਟੈਪ ਵੈਲ ਆ। ਤੇ ਇੱਥੇ ਜਿਹੜਾ 25 ਰੁਪਏ ਆਪਣਾ ਟਿਕਟ ਹੈ ਜੀ। ਇਹ ਦੇਖੋ, ਨੈੱਟ ਤੇ ਕਾਫੀ ਜਗ੍ਹਾ ਤੇ ਗਲਤ ਇਨਫੋਰਮੇਸ਼ਨ ਪਾਈ ਹੋਈ ਹੈ ਕਿ 250 ਰੁਪਏ ਟਿਕਟ ਆ, ਤੇ ਉਹ ਸਿਰਫ 25 ਰੁਪਏ ਹੈ ਜੀ, 250 ਨਹੀਂ ਹੈਗੀ। ਇਹ ਦੇਖੋ, 25 ਰੁਪਏ ਦੀ ਟਿਕਟ ਹੈ ਜੀ ਇਹ ਅਦਾਲਜ ਕੀ ਸਟੈਪ ਵੈਲ ਦਾ ਜਿਹੜਾ। ਤੇ ਬਾਕੀ ਆਪਾਂ ਇੱਥੇ ਪਹੁੰਚ ਗਏ ਜੀ ਹੁਣ। ਅੱਜ ਮੌਸਮ ਥੋੜ੍ਹਾ ਜਿਹਾ ਸਹੀ ਆ ਕਿਉਂਕਿ ਅੱਜ ਬੱਦਲਵਾਈ ਜੀ ਆ, ਉਹਦੇ ਕਰਕੇ ਆਪਣਾ ਰਾਹਤ ਹੈਗੀ ਹੈ ਜੀ। ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਜੀ, ਇੱਥੋਂ ਐਂਟਰੀ ਹੋ ਜਾਂਦੀ ਹੈ ਜੀ। ਐਂਟਰੀ ਹੋ ਕੇ ਇਧਰ ਨਾਲ ਪਾਰਕ ਬਣੀ ਹੋਈ ਹੈ ਜੀ ਸਾਰੀ ਬੈਠਣ ਲਈ ਜਾਂ ਹੋਰ। ਤੇ ਇਹ ਇੱਧਰ ਹੈ ਜੀ ਆਪਣਾ ਖੂਹ, ਜਿਹੜਾ ਪੁਰਾਣਾ ਖੂਹ ਹੈ ਜੀ, ਇਹ ਅਦਾਲਜ ਖੂਹ ਕਹਿ ਦਿੰਦੇ ਇਹਨੂੰ। ਤੇ ਦੇਖਦੇ ਹਾਂ ਆਪਾਂ ਅੰਦਰ। ਇਹ ਦੇਖੋ ਜੀ, ਆਪਣਾ ਇਹ ਜਿਹੜੀ ਕਲਾਕਾਰੀ ਹੈ ਜੀ, ਇਹ ਉਦੋਂ ਦੀ ਹੋ। ਤੇ ਇੱਧਰ ਅੰਦਰ ਐਂਟਰ ਕਰਕੇ ਨੀਚੇ ਜਾਂਦੇ ਆ ਜੀ। ਸਾਰਾ ਪੁਰਾਣਾ ਰੱਖਿਆ ਗਿਆ ਜੀ ਹਜੇ ਤੱਕ, ਮਾੜੀ ਮੋਟੀ ਰਿਪੇਅਰ ਹੁੰਦੀ ਰਹਿੰਦੀ ਹੈ, ਚਲੋ ਇੰਨੀ ਤਾਂ ਚੱਲਦੀ ਆ, ਬਟ ਦੇਖਣ 'ਚ ਪੁਰਾਣਾ ਹੀ ਹੈ। ਟੂਰਿਸਟ ਵੀ ਹੈਗੇ ਨੇ ਜੀ ਇੱਥੇ, ਉਹ ਨਹੀਂ ਹੈਗਾ ਵੀ ਟੂਰਿਸਟ ਨਹੀਂ ਹੈਗੇ ਜਾਂ ਕੁਛ, ਟੂਰਿਸਟ ਵੀ ਹੈਗੇ ਨੇ ਇੱਥੇ। ਤੇ ਇੱਥੋਂ ਇੱਧਰ ਨੂੰ ਇਹ ਵੀ ਪੌੜੀਆਂ ਪਰ ਇੱਧਰ ਦਰਵਾਜ਼ਾ ਬੰਦ ਆ, ਇਹ ਵੀ ਬੰਦ ਆ। ਇੱਧਰੋਂ ਜਾਣਾ ਜੀ ਨੀਚੇ, ਤੁਸੀਂ ਇਹ ਦੇਖ ਸਕਦੇ ਹੋ। ਇਹ ਕਲਾਕਾਰੀ ਦੇਖੋ ਜੀ ਆਪਣਾ, ਬੜੀ ਘੈਂਟ ਲੱਗਦੀ ਹੈ ਜੀ ਇਹ ਚੀਜ਼। ਤੇ ਜਦੋਂ ਅਸੀਂ ਚੀਜ਼ ਸਭ ਤੋਂ ਪੁਰਾਣੀ ਹੋਵੇ, ਉਦੋਂ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਹੈ, ਕਿਉਂਕਿ ਅੱਜ ਦੇ ਟਾਈਮ 'ਚ ਕਾਰੀਗਰ ਵੀ ਇੰਨੇ ਨਹੀਂ ਹੈਗੇ ਕਿ ਇਹ ਚੀਜ਼ ਬਣਾ ਲੈਣ, ਤੇ ਨਾ ਹੀ ਕੋਈ ਬਣਵਾਉਂਦਾ। ਇਹ ਦੇਖੋ ਜੀ ਇੱਧਰ।
ਇਹ ਦੇਖੋ ਜੀ, ਦੋ ਤਿੰਨ ਮੰਜ਼ਿਲਾਂ ਨੀਚੇ ਆ ਗਿਆ ਜੀ ਇਹ। ਤੇ ਇਹ ਹੈ ਜੀ ਸਟੈਪ ਵੈਲ। ਆਪਣੇ ਪੰਜਾਬੀ 'ਚ ਇਹਨੂੰ ਖੂਹ ਕਹਿ ਦਿੰਦੇ ਆ। ਤੇ ਪੁਰਾਣਾ ਖੂਹ ਜੀ, ਕਾਫੀ ਪਾਣੀ ਸ਼ਾਇਦ ਪਤਾ ਨਹੀਂ ਬੰਦ ਨੇ ਜੀ, ਪਤਾ ਨਹੀਂ ਨੈਚੁਰਲ ਹੀ ਹੈਗਾ। ਇਹ ਦੇਖੋ ਜੀ ਉੱਪਰ ਤੁਸੀਂ। ਟੋਟਲ ਜੀ ਆਪਣਾ ਨੀਚੋਂ ਜੇ ਲਾਈਏ ਆਪਾਂ 1, 2, 3, 4, 5, 5-6 ਮੰਜ਼ਿਲ ਹੈ ਜੀ। ਉਹ ਉਧਰ ਅੱਗੇ ਵੀ ਹੈ ਜੀ ਇੱਕ ਖੂਹ, ਉਹਦੇ ਕੋਲ ਰਸਤਾ ਨਹੀਂ ਹੈਗਾ ਇੱਧਰੋਂ ਜਾਣ ਦਾ ਕੋਈ, ਕਿਉਂਕਿ ਇਹ ਫਰੰਟ ਤੇ ਆ ਜਾਂਦਾ। ਉੱਪਰੋਂ ਦੇਖ ਸਕਦੇ ਆ ਇਹਨੂੰ। ਦੇਖ ਲਓ ਜੀ, ਇਹ ਚੀਜ਼ ਆ। ਇਹਦਾ ਸ਼ਾਇਦ ਇਹ ਲਿਖਿਆ ਹੋਇਆ ਇਹਦਾ ਹਿਸਟਰੀ ਬਾਰੇ। ਤੇ ਸਭ ਤੋਂ ਪਹਿਲਾਂ ਉੱਪਰ ਗੁਜਰਾਤੀ 'ਚ ਹੈ ਜੀ, ਪਾਊਜ਼ ਕਰਕੇ ਪੜ੍ਹ ਲਿਓ ਤੁਸੀਂ। ਫਿਰ ਇਹ ਹਿੰਦੀ 'ਚ ਆ ਗਿਆ ਜੀ, ਤੇ ਆ ਨੀਚੇ ਇੰਗਲਿਸ਼ 'ਚ ਆ ਗਿਆ ਜੀ। ਇਹਨੂੰ ਤੁਸੀਂ ਪਾਊਜ਼ ਕਰਕੇ ਪੜ੍ਹ ਲਿਓ, ਬਾਕੀ ਮੈਂ ਵੀ ਤੁਹਾਨੂੰ ਦੱਸ ਦਾਂਗਾ।
તારો બધો આવીએ છે.
ਇਹ ਉੱਪਰੋਂ ਜੀ। ਇਹ ਇੱਧਰ ਪੰਜ ਪਤਾ ਨਹੀਂ ਕੁਛ ਕਬਰਾਂ ਵਰਗੇ ਬਣੇ ਹੋਏ ਨੇ ਤੇ ਇੱਕ ਢਾਇਆ ਹੋਇਆ। ਤੁਹਾਨੂੰ ਦੱਸਾਂਗੇ ਜੀ ਇਹਦੇ ਬਾਰੇ ਜੇ ਕੋਈ ਇਤਿਹਾਸ ਹੋਇਆ ਜਾਂ ਡਿਜ਼ਾਈਨ ਲਈ ਬਣਾਇਆ ਹੋਇਆ ਤਾਂ ਵੱਖਰੀ ਗੱਲ ਹੈ ਜੀ। ਇਹ ਆਪਾਂ ਉੱਪਰ ਆ ਗਏ ਜੀ, ਖੂਹ ਦੇ ਇੱਥੋਂ ਜਾਲ ਪਾਇਆ ਹੋਇਆ ਜੀ, ਤਾਂ ਕਿ ਕੋਈ ਨੀਚੇ ਨਾ ਗਿਰ ਜੇ ਵਿੱਚ। ਤੇ ਇਹ ਪੌੜੀਆਂ ਨੂੰ ਵੀ ਬੰਦ ਕੀਤਾ ਹੋਇਆ ਜੀ, ਪਹਿਲਾਂ ਕਿਤੇ ਇਹ ਪੌੜੀਆਂ ਜਾਂਦੀਆਂ ਹੋਣੀਆਂ ਨੀਚੇ ਨੂੰ ਪਾਣੀ ਵਗੈਰਾ ਕੱਢਣ ਲਈ ਜਾਂ ਜਿਵੇਂ ਵੀ। ਤੇ ਜਿਹੜਾ ਉੱਥੋਂ ਨੀਚੇ ਦੂਜਾ ਦਿਖਾਇਆ ਸੀਗਾ ਜੀ, ਉਹ ਇਹ ਦੂਜਾ ਆ ਗਿਆ ਜੀ। ਤੇ ਇਹ ਪੁਰਾਣੇ ਉਹ ਵੀ ਲੱਗੇ ਹੋਏ ਨੇ ਜੀ ਪਾਣੀ ਕੱਢਣ ਵਾਲੇ, ਇਹਦੇ ਉੱਪਰ ਵੀ ਜਾਲੇ ਪਾਈ ਹੋਈ ਆ ਜੀ। ਵਿੱਚ ਕੁਛ ਦਿਖਣਾ ਨਹੀਂ ਕਿਉਂਕਿ ਵਿੱਚ ਹਨੇਰਾ। ਤੇ ਪਾਣੀ ਇੱਥੋਂ ਨਿਕਲਦਾ ਸੀ ਜੀ, ਇੱਥੋਂ ਮੋਗੇ 'ਚ ਉੱਧਰ ਚਲੇ ਜਾਂਦਾ ਸੀ, ਇੱਧਰ ਵੀ ਆ ਜਾਂਦਾ ਸੀ। ਇੱਥੋਂ ਇਹ ਨਾਲੀ ਬਣੀ ਹੋਈ ਆ, ਨਾਲੀ ਤੋਂ ਆਪਣਾ ਇੱਧਰ ਕੱਢ ਲੈਂਦੇ ਹੋਣੇ ਲੋਕ।
ਬਾਕੀ ਐਡਾ ਕੀ ਹੈ ਜੀ, ਇਹ ਪਾਰਕ ਬਣੀ ਹੋਈ ਹੈ ਇੱਧਰ। ਉਹ ਇੱਕ ਆਪਣਾ ਦਰਖਤ ਹੈ ਜੀ ਬੜਾ ਪੁਰਾਣਾ ਹੋਣਾ ਜੀ, ਤਕਰੀਬਨ ਘੱਟੋ ਘੱਟ 100 ਸਾਲ ਤੋਂ ਉੱਪਰ ਤਾਂ ਜ਼ਿਆਦਾ ਜੀ ਆਰਾਮ ਨਾਲ, ਹੋ ਸਕਦਾ 200 ਸਾਲ ਪੁਰਾਣਾ ਹੋਵੇ। ਕਾਫੀ ਵੱਡਾ ਜੀ ਦਰਖਤ ਬਰੋਟੇ ਦਾ। ਠੀਕ ਹੈ ਜੀ, ਇਹ Ahmedabad ਦੇ ਵਿੱਚ ਹੀ ਆ, ਬਟ Ahmedabad ਤੋਂ ਬਾਹਰ ਆ ਜੀ ਬਿਲਕੁਲ। ਤੇ ਇੱਥੇ ਮਤਲਬ ਵੀ ਸ਼ਹਿਰ ਹੈਗਾ ਵੀ ਆ ਤੇ ਨਹੀਂ ਵੀ, ਕਲੋਨੀ ਜਿਹੀਆਂ ਲਾ ਲਓ ਜਿਵੇਂ ਵੀ। ਮਤਲਬ ਜੀ ਆਪਾਂ ਇਹ ਅਦਾਲਫ ਸਟੈਪ ਵੈਲ ਤੇ ਹੁਣ ਚੱਲਦੇ ਹਾਂ ਜੀ ਆਪਾਂ ਵਾਪਸ, ਤੇ ਉੱਥੋਂ ਜਾ ਕੇ ਦੁਬਾਰਾ ਬੱਸ ਜਾਂਦੇ ਹਾਂ। ਦੇਖੋ, ਇਹ ਚੀਜ਼ਾਂ ਵੀ ਆਪਣਾ ਕੋਸਟ ਕਟਿੰਗ ਕਾਫੀ ਕਰਦੀਆਂ ਨੇ, ਆਪਣੀ ਟਰੈਵਲਿੰਗ, ਉੱਥੇ ਘੁੰਮਣਾ ਫਿਰਨਾ ਜਦੋਂ ਆਪਾਂ ਕਿਤੇ ਜਾਂਦੇ ਹਾਂ। ਇੱਥੇ ਨਾ ਕੋਈ ਪ੍ਰੋਗਰਾਮ ਵਗੈਰਾ, ਇਹ ਟੱਪ ਕੇ ਫਿਰ ਮੈਂ ਗੱਲ ਕਰਦਾ ਤੁਹਾਡੇ ਨਾਲ। ਆਪਾਂ ਚੱਲੇ ਆਂ ਜੀ ਹੁਣ, ਉੱਥੇ ਘੁੰਮ ਕੇ ਆਏ ਸੀਗੇ ਅਦਾਲਫ ਖੂਹ ਤੇ, ਤੇ ਹੁਣ ਚੱਲਦੇ ਆਂ ਜੀ ਆਪਾਂ ਇੱਥੋਂ ਬੱਸ ਲੈ ਕੇ ਗੁਰਦੁਆਰਾ ਸਾਹਿਬ। ਪਹਿਲਾਂ ਮੇਰੀ ਸਲਾਹ ਸੀ ਕਿ ਅਲਫਾ 1 ਮਾਲ ਘੁੰਮਾਂ, ਬਟ ਮਾਲ ਨਹੀਂ, ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਆਂ। ਸ਼੍ਰੀ ਗੁਰੂ ਸਿੰਘ ਸਭਾ ਦਾ ਗੁਰਦੁਆਰਾ ਸਾਹਿਬ ਨੇ। ਬਹੁਤ ਗੁਰਦੁਆਰੇ ਨੇ ਵੈਸੇ Ahmedabad ਦੇ ਵਿੱਚ। ਪੋਪੂਲੇਸ਼ਨ ਵੈਸੇ ਸਿੱਖਾਂ ਦੀ ਜ਼ਿਆਦਾ ਨਹੀਂ ਹੈਗੀ, 13-14 ਹਜ਼ਾਰ ਹੀ ਹੈ Ahmedabad ਦੀ, ਬਟ ਗੁਰਦੁਆਰੇ ਕਾਫੀ ਨੇ, 15-20 ਗੁਰਦੁਆਰੇ ਨੇ। ਤੇ ਮੈਂ ਇੱਕ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਨੇ, ਉੱਥੇ ਚੱਲਿਆ ਹੁਣ। ਗੁਰੂ ਸਿੰਘ ਸਭਾ ਸਾਹਿਬ ਬੱਸ ਸਟਾਪ ਦਾ ਨਾਮ ਵੀ ਗੁਰਦੁਆਰਾ ਹੀ ਹੈ BRTS ਦਾ। ਤੇ ਪਤਾ ਨਹੀਂ ਖੁੱਲ੍ਹਾ ਹੋਏਗਾ ਹੁਣ, ਪਤਾ ਨਹੀਂ। ਚਲੋ ਦੇਖਦੇ ਹਾਂ ਜੀ ਆਪਾਂ। ਆਪਾਂ ਸ਼ੂਜ਼ ਕੱਢ ਕੇ ਇੱਥੇ ਰੱਖ ਦਿੰਦੇ ਹਾਂ, ਕੋਈ ਹੈ ਨਹੀਂ ਵੈਸੇ ਹਜੇ ਅੰਦਰ। ਇਹ ਹੈ ਜੀ Gujarat ਦਾ ਏਰੀਆ, Gujarat ਦਾ ਠੇਠ ਪੇਂਡੂ ਏਰੀਆ ਜੀ। ਖੇਤੀਬਾੜੀ ਦੇਖੋ, ਇੱਧਰ ਕਣਕਾਂ ਵੱਢ ਚੁੱਕੇ ਨੇ ਲੋਕ, ਕਣਕਾਂ ਵੱਢ ਲਈਆਂ ਜੀ, ਅਗਲੀ ਖੇਤੀ ਹੋ ਲਈ ਇੱਥੇ। ਅੱਜ ਹੈਗੀ ਹੈ ਜੀ 26 ਫਰਵਰੀ। ਇਹ ਪਿੰਡ ਨੇ ਜੀ Gujarat ਦੇ, ਦੇਖੋ ਹਜੇ ਕਿੰਨੇ ਬੈਕਵਰਡ ਪਿੰਡ ਨੇ ਜੀ। ਮਤਲਬ ਵੀ ਉਹੀ ਝੌਂਪੜੀਆਂ ਜਿਹੀਆਂ ਬਣਾ ਕੇ ਕੱਚੇ ਪਿੰਡ ਸਾਰੇ ਹਨਾ, ਕੋਈ ਹਜੇ ਤਰੱਕੀ ਨਹੀਂ, ਕੁਛ ਨਹੀਂ। ਤੇ ਹਜੇ ਕਹਿੰਦੇ ਮੋਦੀ ਨੇ Gujarat ਦਾ ਬੜਾ ਕੁਛ ਕਰਤਾ।
ਮੈਂ Ahmedabad ਦੇ ਵਿੱਚ ਸੀਗਾ, ਉੱਥੇ ਲੋਕਾਂ ਨੂੰ ਪੁੱਛੀਦਾ ਸੀਗਾ ਵੀ ਮੋਦੀ ਨੇ ਹਨਾ ਕੰਮ ਕਿਵੇਂ ਕੀਤੇ ਹੋਏ ਨੇ ਇੱਥੇ। ਕਹਿੰਦੇ ਮੋਦੀ ਨੇ ਬੜਾ ਕੁਛ ਕੀਤਾ, ਮੋਦੀ ਨੇ ਐਵੇਂ ਕਰਤਾ, ਮੋਦੀ ਨੇ ਉਵੇਂ ਕਰਤਾ। ਉਹਨਾਂ ਨੂੰ ਇਹ ਵੀ ਨਹੀਂ ਦਿਖਦਾ ਵੀ ਆਪਣਾ ਸਿਰਫ ਸਾਡੇ Ahmedabad ਸ਼ਹਿਰ ਦਾ ਕਰਤਾ, ਬਾਕੀ ਆਪਣੇ Gujarat ਦਾ ਕੀ ਹਾਲ ਆ। ਇਹ Gujarat ਦਾ ਦੇਖ ਲਓ ਤੁਸੀਂ ਆਪ ਹੀ ਕਿਵੇਂ ਦੇ ਇੱਥੇ ਪਿੰਡ ਨੇ। ਐਵੇਂ ਲੱਗਦਾ ਜੀ ਪਿੰਡ ਨੂੰ ਦੇਖ ਕੇ ਜਿਵੇਂ ਪਿੰਡ ਉੱਜੜਿਆ ਹੋਇਆ ਹੁੰਦਾ, ਪਰ ਪਿੰਡ ਉੱਜੜਿਆ ਹੋਇਆ ਨਹੀਂ ਹੈਗਾ ਜੀ, ਪਿੰਡ 'ਚ ਵਸੇ ਹੋਏ ਨੇ ਲੋਕ। ਇਹ ਦੇਖੋ ਡੰਗਰ ਪਸ਼ੂ ਬਾਹਰ ਫਿਰਦੇ ਨੇ ਲੋਕਾਂ ਦੇ, ਤੇ ਉਹ ਦੇਖੋ ਕੱਪੜੇ ਪਾਏ ਹੋਏ ਸੁੱਕਣੇ ਉੱਪਰ, ਤੇ ਦਰਵਾਜ਼ੇ ਤੱਕ ਨਹੀਂ ਮਤਲਬ ਲੋਕਾਂ ਤੋਂ ਲੱਗੇ, ਤੇ ਲੋਕ ਮੋਦੀ ਦੇ ਗੁਣ ਗਾਉਂਦੇ ਨੇ। ਤੁਸੀਂ ਆਪ ਦੇਖ ਲਓ, ਮੇਨ ਰੋਡ ਹੈ ਇਹ ਜਿੱਥੇ ਨੂੰ ਅਸੀਂ ਜਾ ਰਹੇ ਹਾਂ ਜੀ। ਕੋਈ ਇਹ ਨਹੀਂ ਹੈਗਾ ਵੀ ਅਸੀਂ ਪਿੰਡ ਵਾਲੇ ਰੋਡ ਤੇ ਹਾਂ, ਇਹ ਮੇਨ ਰੋਡ ਹੈ ਜੀ ਆਪਣਾ ਸਟੇਟ ਹਾਈਵੇ। ਸਟੇਟ ਹਾਈਵੇ ਦੇ ਨਾਲ ਨਾਲ ਵਾਲੇ ਪਿੰਡਾਂ 'ਚ ਇੰਨੀ ਤਰੱਕੀ ਆ, ਤਾਂ ਜਿਹੜੇ ਪਿੱਛੇ ਬਿਲਕੁਲ ਠੇਠ ਹੋਰ ਵੀ ਪਿੰਡ ਹੋਣਗੇ, ਉੱਥੇ ਕਿੰਨੀ ਕੁ ਤਰੱਕੀ ਹੋਊ। ਏਸੀ ਸਲੀਪਰ ਬੱਸ ਹੈ ਜੀ ਇਹ, ਜਿਹਦੇ ਵਿੱਚ ਮੈਂ ਜਾ ਰਿਹਾ। ਤੇ ਇਹ ਹੁਣ ਤੁਹਾਨੂੰ ਵੀ ਪਤਾ ਵੀ ਇਹ ਪਿੰਡ ਦੇ ਰੋਡ ਤੇ ਨੂੰ ਤਾਂ ਜਾਏਗੀ ਨਹੀਂ, ਇਹ ਸਟੇਟ ਹਾਈਵੇ ਤੇ ਨੂੰ ਜਾਏਗੀ ਜ਼ਿਆਦਾ ਤੋਂ ਜ਼ਿਆਦਾ। ਤੇ ਦੇਖ ਲਓ ਤੁਸੀਂ ਪਿੰਡ ਦੇ ਹਾਲ। ਪਹੁੰਚ ਗਏ ਜੀ ਆਪਾਂ ਆਪਣੀ ਅੱਜ ਦੀ ਲੋਕੇਸ਼ਨ ਤੇ। ਤੇ ਦੀਊ ਐਂਡ ਦਮਨ ਦੇ ਵਿੱਚੋਂ ਦੀਊ ਟਾਪੂ ਤੇ ਆਇਆ ਜੀ ਅੱਜ ਮੈਂ। ਦਾਦਰਾ ਐਂਡ ਨਾਗਰ ਹਵੇਲੀ ਟੈਰੀਟਰੀ ਹੈ ਨਾ ਜੀ ਆਪਣੇ ਇੰਡੀਆ 'ਚ ਇੱਕ, ਇਹ ਟਾਪੂ ਹੈ ਜੀ, ਆਈਲੈਂਡ ਆ। ਉਹ ਦੇਖੋ ਜੀ ਪਿੱਛੇ ਸਾਰਾ ਸਮੁੰਦਰ, ਤੇ ਸਮੁੰਦਰ ਤੋਂ ਅੱਗੇ ਉਹ ਉੱਧਰ ਟਾਪੂ ਹੈ ਜੀ ਉੱਥੇ। ਇਧਰੋਂ ਬੀਚ ਹੈ ਜੀ, ਬੀਚ ਤੋਂ ਅੱਗੇ ਇਹ ਸਮੁੰਦਰ ਹੈ। ਇਹ ਸਮੁੰਦਰ ਹੈ ਜੀ ਇਹ। ਇਹ ਸਮੁੰਦਰ ਤੋਂ ਦੂਜੀ ਸਾਈਡ ਜਿਹੜਾ ਦਿਖ ਰਿਹਾ ਟਾਪੂ ਹੈ ਜੀ, ਬਿਲਕੁਲ ਨਾਲ ਹੀ ਟਾਪੂ ਹੈ, ਜ਼ਿਆਦਾ ਦੂਰ ਨਹੀਂ ਹੈਗਾ। ਇਹ ਟਾਪੂ ਦੀਊ ਟਾਪੂ ਹੈ ਜੀ। ਦੀਊ ਐਂਡ ਦਮਨ ਦੋ ਅਲੱਗ-ਅਲੱਗ ਟਾਪੂ ਨੇ ਜੀ, ਅਲੱਗ-ਅਲੱਗ ਜਗ੍ਹਾ ਤੇ, ਬਟ ਹੈਗੇ ਇਹ ਟੈਰੀਟਰੀ ਦੇ ਵਿੱਚ ਇਕੱਠੇ ਨੇ। ਦੀਊ ਇੱਥੇ ਹੈ ਜੀ, ਦਮਨ ਇੱਥੋਂ 100-150 ਕਿਲੋਮੀਟਰ ਦੂਜੇ ਪਾਸੇ ਹੈ ਜੀ। ਦੀਊ ਐਂਡ ਦਮਨ ਵੈਸੇ ਵੱਜਦਾ ਇਕੱਠਾ, ਬਟ ਟਾਪੂ ਅਲੱਗ-ਅਲੱਗ ਨੇ।